ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਸਤਿ ਸ਼੍ਰੀ ਅਕਾਲ ਬੈਠੇ ਸਾਰੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ
ਅੱਜ ਹੋਣ ਡਈ ਆ ਸਾਡੀ ਪਾਰਟੀ ਉਹ ਵੀ ਦੀਵਾਲੀ ਦੀ। ਅਸੀਂ ਕਿਹਾ ਸਾਰੇ ਭੈਣ ਭਰਾ ਆਉਣਗੇ ਸਾਰੇ।
ਹਾਂ ਅੱਜ ਸਾਡੀ ਸਾਰੀ ਟੀਮ ਇਕੱਠੀ ਹੋਈ ਸੀ।
ਪਹਿਲਾਂ ਤੇ ਨਾ ਸਾਰੇ ਭੈਣ ਭਰਾਵਾਂ ਨੂੰ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ ਹੈਪੀ ਦੀਵਾਲੀ ਸਾਡੇ ਵੱਲੋਂ। ਤੇ ਬਾਕੀ ਚਲੋ ਸਾਡੀ ਟੀਮ ਨੂੰ ਵੀ ਦੀਵਾਲੀ ਦੀਆਂ ਬਹੁਤ-ਬਹੁਤ ਵਧਾਈਆਂ ਹੋਣ।
ਹਾਂਜੀ।
ਡਬਲ ਡਬਲ ਵਧਾਈਆਂ ਸਾਰਿਆਂ ਨੂੰ।
ਸਾਰੀ ਟੀਮ ਨੂੰ ਸਾਰੀ ਟੀਮ ਵੱਲੋਂ
ਸਾਰਿਆਂ ਨੂੰ ਦੀਵਾਲੀ ਦੀ
ਹਾਂ।
ਭੈਣ ਭਰਾਵਾਂ ਨੂੰ ਸਾਰਿਆਂ ਨੂੰ।
ਐ ਸਾਰਿਆਂ ਨੂੰ।
ਆਏ ਆਏ ਗੁਰਮੀਤ ਕੋਲ ਜ਼ਿਆਦਾ ਪਈ
ਕੀ ਹੈਪੀ ਦੀਵਾਲੀ।
ਹੈਪੀ ਦੀਵਾਲੀ।
ਗੁਰਮੀਤ ਸਮੋਸੇ ਖਾ ਤੇ ਫਿਰ ਲੜਨ ਨੂੰ ਤਿਆਰ ਹੋ ਜਾ।
ਮੈਂ ਉਦਾਂ ਹੀ ਤਿਆਰ ਰਹਿੰਦੀ ਆ।
ਕੋਈ ਨਹੀਂ ਸਮੋਸੇ ਖਾ ਤੇ ਪੁਲਿਸ ਨਾਲ ਹੀ ਬੈਠੀ ਆ।
ਆਪਣੀ ਹੈ ਪੁਲਿਸ ਵਾਲੀ ਕੋਈ ਨਹੀਂ।
ਨਹੀਂ ਕੋਈ ਨਹੀਂ
ਕੋਈ ਨਹੀਂ ਸੁੱਤ ਦੇ ਦਾਂਗੇ ਇਹਨਾਂ ਨੂੰ ਕੋਈ ਨਹੀਂ।
ਆਹੋ।
ਚਲੋ ਜੀ।
ਹੋਰ ਸੁਣਾਓ ਤੁਸੀਂ ਕਿੱਦਾਂ ਕਰ ਲੀਆਂ ਸਾਫ਼ ਸਫਾਈਆਂ ਦੀਵਾਲੀ ਦੀਆਂ ਕਿ ਨਹੀਂ?
ਅੱਧੀਆਂ ਵਿਚਾਰੀਆਂ ਹੋ ਗਈਆਂ ਅੱਧੀਆਂ ਹੁਣ ਦੀਵਾਲੀ ਤੋਂ ਬਾਅਦ ਚ ਕਰ ਲਾਂਗੇ।
ਆ
ਆਹੋ
ਤੁਹਾਨੂੰ ਪ੍ਰੋਗਰਾਮ ਵੀ ਪੈ ਗਿਆ ਵਿੱਚ।
ਹਾਂਜੀ।
ਹੁਣ ਕੰਮ ਤਾਂ ਇੱਕ ਹੀ ਹੋਣਾ ਨਾ ਜਾਂ ਸਫਾਈਆਂ
ਤੇ
ਇੱਧਰ ਬੈਠੇ ਆ।
ਸਫੂਈਆਂ ਕਰ ਲੋ ਤੇ ਜਾਂ ਫਿਰ ਵੀਡੀਓ ਬਣਾ ਲਈਏ
ਜਾਂ ਪ੍ਰੋਗਰਾਮ ਵੇਖ
ਹਾਂ।
ਹਨਾ ਇਹ ਵੀ ਵੀਡੀਓ ਵੀ ਜ਼ਰੂਰੀ ਆ।
ਸਹੀ ਗੱਲ।
ਹੌਲੀ ਹੌਲੀ ਕੇ ਚਲੋ।
ਸਾਰੇ ਕੰਮ ਜ਼ਰੂਰੀ ਆ।
ਤੇ ਆ ਸਾਡਾ ਮੈਂਬਰ ਜਿਨ੍ਹਾਂ ਦੇ ਅਸੀਂ ਘ- ਹਾਂ ਇਹ ਮੇਰੀ ਜਠਾਣੀ ਆ ਇਹ ਬਾਬਾ ਬਕਾਲਾ ਸਾਹਿਬ ਤੋਂ ਆਈ ਆ।
ਸਤਿ ਸ਼੍ਰੀ ਅਕਾਲ ਜੀ।
ਆਹੋ ਜਿਹੜੀ ਵੀਡੀਓ 'ਚ ਇਹਨਾਂ ਦਾ ਆ ਮੰਮੀ ਹੁਣਾਂ ਨੂੰ ਘਰ ਦਿੱਤਾ ਵਾ।
ਹਾਂ
ਤਾਈ ਨੂੰ ਕਰਤਾ ਤਾਈ ਵਾਲਾ।
ਇਹ ਮੇਰੀਆਂ ਤਿੰਨੇ ਮੰਮੀਆਂ ਬੈਠੀਆਂ। ਬੈਠ।
ਹਾਂ। ਤਿੰਨੇ ਮੰਮੀਆਂ ਬੇਟੀਆਂ। ਇਹ ਸਭ ਤੋਂ ਵੱਡੀ ਆ ਉਸ ਤੋਂ ਨਿੱਕੀ ਤੇ ਉਸ ਤੋਂ ਨਿੱਕੀ ਹੈ ਨਾ ਹਾਂ।
ਹਾਂ।
ਨਹੀਂ ਹੁਣ ਤੇ ਵੀ ਸਾਡਾ ਘਰ ਵਾ ਵੀ ਸਾਡਾ ਤੇ ਪੁਸ਼ਪਾ ਦਾ। ਹੁਣ ਇਹਨਾਂ ਦਾ ਘਰ ਥੋੜਾ ਵਾ ਇਹ।
ਹਾਂ।
ਇਹ ਪੁਸ਼ਪਾ ਦਾ ਘਰ ਆ ਬਈ ਹੁਣ।
ਇਹ ਵੀ ਸਾਡਾ ਘਰ ਆ ਹੁਣ।
ਆਹ ਹਾਂ। ਨਹੀਂ ਜਿਹੜਾ ਤਾਈ ਨੂੰ ਘਰ ਦਿੱਤਾ ਵਾ ਉਹ ਇਹਨਾਂ ਦਾ ਹੀ ਆ।
ਹਾਂ।
ਤੇ ਪਹਿਲਾਂ ਵੀ ਤਾਂ ਸਾਡਾ ਹੀ ਆ ਜਿੱਥੇ ਕਵਲ ਨੂੰ ਮਾਰਿਆ
ਪਹਿਲਾਂ ਤੁਹਾਡਾ ਹੈ ਬਈ।
ਪਹਿਲਾਂ ਤੁਹਾਡਾ ਪਹਿਲਾਂ ਤੁਹਾਡਾ।
ਵਾ।
ਉਹ ਜ਼ਰੂਰੀ ਨਹੀਂ ਕਿ ਤੁਹਾਡਾ।
ਭਾਵੇਂ ਤੁਸੀਂ ਕੋਈ ਵੀ ਨਾ ਉਹਦੇ ਹੱਕਦਾਰ ਉਹਦੇ ਹੱਕਦਾਰ ਮੈਂ ਹੀ ਆ।
ਤਾਈਓ ਤੈਨੂੰ ਤਾਈਓ ਤੈਨੂੰ ਮਾਰਦਾ ਸੀ।
ਨਹੀਂ ਹੁਣ ਇਹਨਾਂ ਦੇ ਲਾਂਭੇ ਲੱਲਿਆ
ਤਾਈਓ ਤੂੰ ਨਾਲ ਲੈ ਗਈ।
ਕੋਈ ਨਹੀਂ।
ਮੇਰੇ ਮੁੰਡੇ ਨੇ ਆ ਜਾਣਾ ਵੇਖਿਓ ਸਹੀ।
ਕਵਲ ਦਾ ਭੂਤ ਇੱਥੇ ਰਹਿੰਦਾ ਵਾ।
ਆਹੋ ਭੂਤਨੀ ਉੱਥੇ ਰਹਿੰਦੀ।
ਕੋਈ ਨੀ ਬਾਬੇ ਨੇ ਪਾਇਆ ਤੇ ਤੁਸੀਂ ਕੋਨਾ ਦੇ ਬਾਹਰ।
ਡਰਦੀਆਂ ਡਰਦੀਆਂ ਤੇ ਫਿਰ ਤੁਹਾਨੂੰ ਕਿਰਾਏ ਤੇ
ਮੈਂ ਕੀ ਆਖਣ ਡਿਆ?
ਹਾਂ।
ਮੈਂ ਨਾ ਪੈ ਲੈ ਕੇ ਤਾਈ ਬਾਹਰ ਕੱਢਣੀ ਆ।
ਭਜਾਇਆ ਉਹਨੇ।
ਆਹ ਇਹ ਗੱਲ ਠੀਕ ਆ।
ਆਹੋ।
ਚਲੋ ਕੋਈ ਨਹੀਂ
ਆ ਕੇ ਤਾਈ ਨੂੰ ਗਾਲਾਂ ਹੀ ਮਿਲਦੀਆਂ ਸਿੰਦਾ ਗਾਲਾਂ ਹੀ ਕੱਢਦਾ ਤਾਈ ਨੂੰ।
ਹਾਂ।
ਆਹੋ।
ਨਹੀਂ ਓਦਾਂ ਨਾ ਇਹ ਗੱਲ ਵੀਡੀਓ 'ਚ ਤਾਂ ਸਾਡਾ ਆਪਸ 'ਚ ਬੜਾ ਪਿਆਰ ਸਾਰਿਆਂ ਦਾ ਆਪਾਂ
ਤਾਈ ਨਾ ਨਹੀਂ ਸਾਰਿਆਂ ਨਾਲੋਂ ਵੱਧ ਪਿਆਰ
ਹਾਂ।
ਲੜੀ ਦਾ ਬਸ ਉਦਾਂ ਹੀ ਪਈ ਆ ਵੀ।
ਮੈਂ ਕਰਦਾ ਬੀਬੀ ਦੇ ਨਾਲ।
ਹਾਂ।
ਟਾਈਮ ਪਾਸ ਹੋ ਜਾਂਦਾ ਵਾ।
ਚੱਲ ਲੜਦਾ ਮੈਂ ਗੱਲ ਵੱਖਰੀ ਆ ਪਰ ਪੁੱਛ ਕੇ ਵੇਖ ਲਾ ਮੈਂ ਆ ਕੇ ਹਾਲ ਚਾਲ ਪੁੱਛਣਾ ਦੁੱਖ ਸੁੱਖ ਪੁੱਛਣਾ।
ਹਾਂ।
ਸਭ ਤੋਂ ਵੱਧ ਪਿਆਰ ਕਰਦਾ ਮੈਂ ਪੁੱਛ ਲਾ ਭਾਵੇਂ।
ਤੇ ਤਾਈ ਵੀ ਵਿਚਾਰੀ ਆਉਂਦੀ ਆਉਂਦੀ ਜਾਂਦੇ ਕਹਿ
ਹਾਂ ਇਹ ਦਿਮਾਗ
ਇਹ ਨਾ ਪਰਸੋਂ ਜਦੋਂ ਅਸੀਂ ਵੀਡੀਓ ਬਣਾਉਣ ਗਏ ਨਾ ਭਾਜੀ ਸਿੰਦੇ ਦੇ ਘਰ ਤੇ ਆਂਦਾ ਸੱਚੀ ਜਦੋਂ ਨਾ ਮੈਂ ਜਾ ਕੇ ਉਹਨੂੰ ਮਿਲਦਾ ਨਾ ਤੇ ਗੋਡੇ ਗਾਡੇ ਘੁੱਟਦਾ ਮੈਨੂੰ ਆਪਣੀ ਮਾਂ ਵਾਲੀ ਫੀਲਿੰਗ ਆਉਂਦੀ ਆ।
ਦਿੰਦੀ ਆ ਤਿੰਨੇ।
ਵਿਚਾਰੀ ਸਹੀ ਹੈ ਜਿਹੜਾ ਕੁੰਦੀ ਆ।
ਚਲੋ।
ਆਹੋ ਤੇ ਹੁਣ ਕੀ ਹੈ।
ਹੁੰਦਾ ਹੀ ਆ ਬਈ ਹੈ ਨਾ।
ਹਾਂ।
ਬੰਦਾ ਜਿੱਥੇ ਰਵੇ ਜਿਹੜੇ ਮੈਂਬਰਾਂ 'ਚ ਪਿਆਰ ਪੈ ਜਾਂਦਾ ਹੈ ਨਾ।
ਹਾਂਜੀ।
ਤੇ ਚਲੋ ਖਾਓ ਸਮੋਸੇ ਸਾਰੇ ਭੈਣ ਭਰਾ ਵੀ।
ਬਾਕੀ ਚਲੋ ਸਮੋਸੇ ਖਾਓ ਖਾਣਾ ਮੈਂ ਵੀ ਖਾਣਾ ਮੈਂ
ਹਾਂ।
ਬਸ ਬਸ।
ਬਾਏ ਮੈਂ ਵੀ ਖਾਣੇ ਆ।
ਆਹੋ ਤੂੰ ਤੇ ਖਾਣੇ
ਇੱਧਰ ਦੋ ਨਿਆਣਿਆਂ ਨੂੰ ਵੀ। ਇੱਕ ਬੰਦਾ ਤੇ ਰਹਿ ਹੀ ਗਿਆ ਆ ਬੇਟਾ।
ਇੱਧਰ ਬੈਠੀ ਇੱਕ।
ਸਾਡਾ
ਆਈ ਮੁੰਡਾ ਬੈਠਾ।
ਇਹ ਦਿਲਪ੍ਰੀਤ ਸਾਡਾ।
ਇਹ ਸਾਡਾ ਦਿਲਪ੍ਰੀਤ ਹੈ ਸਾਡੀ ਕੁੜੀ ਆ ਪਰ ਬਣਾਇਆ ਹੀ ਆਪਣਾ ਮੁੰਡਾ ਵਾ
ਮੁੰਡਾ।
ਹਾਂ।
ਹਨਾ।
ਨਹੀਂ ਹੈਗਾ ਦਿਲਪ੍ਰੀਤ ਵੀ ਹੈਗਾ ਸਾਡੇ ਕੋਲ ਅਸਲੀ ਦਿਲਪ੍ਰੀਤ ਵੀ ਹੈਗਾ ਇੱਕ।
ਹਾਂ ਅਸਲੀ ਵੀ ਹੈਗਾ ਪਰ ਉਹ ਵੱਡਾ ਕਰਕੇ ਆਊ ਨਾ
ਆਪਣੇ ਘਰੇ ਰੈਸਟ ਕਰਦੇ ਆ ਅੱਜ
ਉਹ ਵੱਡਾ ਕਰਕੇ ਵਿਖਾਵਾਂਗੇ।
ਉਹ ਅੱਜ ਗਿਆ ਨਾ ਕਰਵਾ
ਉਹ ਗਿਆ ਕਿਤੇ।
ਉਹ ਗਿਆ
ਗਿਆ ਨਹੀਂ ਉਹ ਘਰੇ ਹੀ ਆ।
ਹਾਂਜੀ।
ਹੈ ਘਰੇ ਹੀ ਆ ਉਹ ਪਰ ਉਹ ਆਂਦਾ ਵਾ ਵੀ ਅੱਜ ਮੈਂ ਛੁੱਟੀ ਮਨਾਉਣੀ ਆ।
ਵੇਲ ਜਾਂਦੇ ਬੱਚੇ ਕਦੇ ਕਦੇ ਨਾ।
ਕਰਨ ਉਹਦਾ ਫੋਨ ਪਾਈ ਜਾਂਦਾ ਥੋੜਾ ਜਿਹਾ
ਹੂੰ, ਹਾਂਜੀ। ਆ ਬਾਕੀ ਸਾਡੇ ਅੰਕਲ ਜੀ ਇਹ ਸਾਡੇ ਨਾਲ ਕੰਮ ਕਰਦੇ ਆ ਇਹ ਕਾਫੀ ਦੂਰ ਤੋਂ ਆਉਂਦੇ ਆ ਵਿਚਾਰੇ ਕੋਈ 10 ਕਿਲੋਮੀਟਰ ਲਾਗੇ ਹੋਣਾ ਵਾ।
ਹਾਂ ਦਸ ਤੋਂ ਲੱਤ ਕਰਵਾ ਦੂੰਗੇ
ਤੁਗਲਵਾਲ ਤੋਂ ਆਉਂਦੇ ਇਹਨਾਂ ਦੀ ਬਹੁਤ ਮਿਹਨਤ ਆ ਇਹਨਾਂ ਦੀ।
ਤੂੰ ਚਣੇ ਪਾਉਣੇ ਬੇਟਾ?
ਇਹ ਦੀਦੀ ਨੇ ਆਉਣਾ ਪਰ ਉਹ ਥੋੜਾ ਘਰੇ ਆ ਕੰਮ ਕੁਮ ਇਹਨਾਂ ਨੂੰ ਇਸ ਕਰਕੇ ਨਹੀਂ ਆ ਸਕੇ।
ਉਹ ਹਾਂਜੀ। ਚਲੋ।
ਚਣੇ ਪਾਉਣੇ ਆ?
ਦੀਵਾਲੀ ਮੈਂ ਦੀਵਾਲੀ ਦਾ ਕਰਕੇ ਸਾਰੇ
ਸਾਰੇ
ਆ ਫਿਰ ਘਰੇ ਸਫਾਈਆਂ ਸਫਾਈਆਂ
ਹਾਂਜੀ।
ਬਿਜ਼ੀ ਬਿਜ਼ੀ ਆ ਨਾ
ਡੇ ਕਰਨ
ਇੱਕ ਉਹਦੀ ਵਿਚਾਰੀ ਦੀ ਸਿਹਤ ਵੀ ਨਹੀਂ ਨਾ ਠੀਕ ਹੈਗੀ
ਇਹ ਕਰਕੇ ਨਹੀਂ ਆ ਸਕੇ
ਬਾਕੀ ਸਾਰਿਆਂ ਨੇ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਕਿਹਦੀ ਐਕਟਿੰਗ ਕਿੱਦਾਂ ਦੀ ਲੱਗਦੀ ਆ।
ਹਾਂ ਹਾਂ
ਤੇ ਇਹ ਵੀ ਦੱਸਿਆ ਕਰੋ ਵੀ ਗਾਂਹ ਜਾ ਕੇ ਅਸੀਂ ਵੀਡੀਓ ਦੇ ਵਿੱਚ ਕਿਹੜਾ ਰੋਲ ਪਾਈਏ ਕਿੱਦਾਂ ਕਿੱਧਰ ਨੂੰ ਮੋੜੀਏ ਵੀਡੀਓ ਹੈ ਨਾ ਆਂਟੀ?
ਨਾ ਯਾਰ ਲੈ ਕੇ ਲੈ ਲਓ ਚੱਲ ਕਹਿੰਦੇ ਥੋੜੇ ਲੈ ਕੇ ਤਾਂ ਮੈਂ ਤੇ
ਹਾਂ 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 ਜਿਹੜੇ ਸਾਰੇ ਭੈਣ ਭਰਾਵਾਂ ਦੇ
ਸਾਡੀ ਵੀਡੀਓ ਦੱਸਿਓ ਵੀ ਕਿੱਦਾਂ ਲੱਗਦੀ ਤੁਹਾਨੂੰ ਵੀਡੀਓ
ਹਾਂਜੀ।
ਸਾਨੂੰ ਕਮੈਂਟ ਵਾ ਨਾ ਜਾਂ ਸਾਨੂੰ ਜੋ ਵੀ ਤਰੀਕੇ ਅਸੀਂ ਦੱਸਦੇ ਆ ਕਿਸੇ ਨਾ ਕਿਸੇ ਤਰੀਕੇ ਨਾਲ ਹੀ ਐਡ ਕਰਨ ਦੀ ਕੋਸ਼ਿਸ਼ ਤੇ ਕਰਦੇ ਆ
ਹਾਂਜੀ।
ਮਾਰਿਆ ਮੈਂ ਕਦੀ ਕਿਸੇ ਦੇ ਡੰਡਾ ਵੀ ਨਹੀਂ ਹੋਣਾ ਪਰ ਆ
ਮੈਂ ਲੜ ਕੇ ਨਹੀਂ ਆਪਾਂ
ਤੇ ਬਦਮਾਸ਼ ਯਾਰ ਵੀਡੀਓ 'ਚ ਬਣਾਇਆ ਹੁੰਦਾ।
ਵੀਡੀਓ ਵੀਡੀਓ ਦੇ ਵੀਡੀਓ ਵੀਡੀਓ ਦੇ ਦੋਵਾਂ ਤਿੰਨਾਂ ਵੀਡੀਓ ਦੇ ਵਿੱਚ ਦੋ ਤਿੰਨ ਬੰਦੇ ਮਰਵਾਤੇ ਮੇਰੇ ਕੋਲ ਇਹਨਾਂ ਨੇ।
ਆ ਲੈ ਪੁੱਤ
ਚੱਲ ਕੋਈ ਨਹੀਂ ਸਾਰੇ ਕੰਮ ਕਰ।
ਅਸਲੀ ਨਾ ਡੁਪਲੀਕੇਟ ਹੀ ਸਹੀ
ਹੁਣ ਮੇਰਾ ਤੇ ਇਹਦਾ ਪੰਗਾ ਪਾਤਾ
ਆਹੋ।
ਹੁਣ ਹੁਣ ਕੋਈ ਪਤਾ ਨਹੀਂ ਖੁਸ਼ੀ ਪਏ ਤੇ ਮੈਨੂੰ ਤੇ ਭਾਈ ਨੂੰ ਜੁੰਡੋ ਜੁੰਡੀ ਕਰਾਉਣ ਇਹਨਾਂ ਦਾ ਕੋਈ ਪਤਾ
ਜੇ ਅਸਲੀ ਤੇ ਡੁਪਲੀਕੇਟ ਹੀ ਸਹੀ।
ਚੱਲ ਕੋਈ ਨਹੀਂ
ਨਹੀਂ।
ਨਹੀਂ ਇਹਨਾਂ ਉਹਦਾ ਉੱਚਾ ਵਾ ਮੈਂਬਰ ਸਾਹਿਬ ਸਾਡੇ।
ਆਹੋ
ਨਹੀਂ ਉਹ ਜਦੋਂ ਲੜ ਪਿਆ ਫਿਰ ਕੰਮ
ਫਿਰ ਕਾਹਦਾ ਮੈਂਬਰ ਫਿਰ ਕਾਹਦਾ ਪੁਲਿਸ ਵਾਲਾ?
ਉਹਦਾ ਉਹਨੇ ਸਰਪੰਚ ਲਾ ਲਈ।
ਉਹਦੇ ਚੱਲ ਜਾਂਦਾ ਕੰਮ।
ਚਲੋ ਕੋਈ ਨਹੀਂ
ਹੂੰ। ਮੇਰੇ ਕੋਲ ਕੰਮ ਹੀ ਇਦਾਂ ਦੇ ਕਰਾਉਂਦੇ ਆ ਵੀ ਮੈਨੂੰ ਗਾਲਾਂ ਵਾਲਾ ਹੀ ਵੀ ਚੱਲ ਮੇਰੇ ਨਾਲ।
ਨਹੀਂ ਨਹੀਂ।
ਅਗਲਾ ਜਿੱਦਾਂ ਦੀ ਵੀਡੀਓ ਹੁੰਦੀ ਉਹਦੇ ਅਕੋਰਡਿੰਗ ਸਾਨੂੰ ਬੋਲਣਾ ਪੈਂਦਾ, ਉਹਦੇ ਅਕੋਰਡਿੰਗ ਸੀਨ ਕਰਨਾ ਪੈਂਦਾ।
ਚਲੋ। ਹਾਂਜੀ।
ਜੇ ਹੁਣ ਖੁੱਬ ਕੇ ਸੀਨ ਨਾ ਕਰੀਏ ਤੇ ਫਿਰ ਦੁਨੀਆ ਪਸੰਦ ਨਹੀਂ
ਇਹ ਮਜ਼ਾ ਨਹੀਂ ਆਉਂਦਾ ਗੱਲ ਹਾਂ
ਹੂੰ ਹਾਂਜੀ ਹਾਂਜੀ।
ਕਰਦੀ ਤੇ ਸਾਨੂੰ ਵੀ ਨਹੀਂ ਮਜ਼ਾ ਆਉਂਦਾ, ਹਨਾ।
ਉਹ ਵੇਖਣ ਵਾਲੇ ਵੀ ਆਂਦੇ ਵੀ ਇਹ ਸਹੀ ਨਹੀਂ ਕੀਤਾ
ਉਹ ਵੇਲੇ ਸਾਡੇ ਜੋ ਮੂੰਹ ਚ ਆਉਂਦਾ, ਦਿਮਾਗ ਚ ਆਉਂਦਾ, ਅਸੀਂ ਬੋਲ ਦਿੰਨੇ ਆ, ਮੁੜ ਕੇ ਭਾਵੇਂ ਬੀਬੀ ਕੋ ਮਾਫੀ ਮੰਗਣੀ ਪਏ ਕਿ ਵੱਧ ਬੋਲ ਲਿਆ।
ਨਹੀਂ ਨਹੀਂ ਚਲੋ ਟੈਪਣ ਖਾਣ ਮੰਮੀ ਤੁਸੀਂ ਵੀ ਖਾਣ ਡੈ ਪਏ?
ਹੂੰ ਹੂੰ
ਲੈ ਲੁਕਾਉਣ ਵਾਲੀ ਕਿਹੜੀ ਗੱਲ ਆ ਇੱਥੇ?
ਪਲੇਟ ਤੇ ਖਾਦੇ ਨਹੀਂ ਕਰਦਾ ਸਹੀ।
ਮੈਂ ਨਾ ਸਾਰਿਆਂ ਨੂੰ ਪਲੇਟਾਂ 'ਚ ਦਿੱਤੇ ਸਮੋਸੇ
ਕੌਲਾ ਹੀ ਸਹੀ। ਹੂੰ
ਸਾਰੇ ਬਿਜੀ ਹੁੰਦੇ, ਰੋਟੀ ਪਕਾਉਣ ਦਾ ਟਾਈਮ ਨਹੀਂ ਲੱਗਦਾ, ਹਨਾ।
ਹੂੰ ਆ ਸੱਚ ਤੁਸੀਂ ਅੰਕਲ ਜੀ ਅੱਗੇ ਕੀ ਕਹਿਣ ਦੇ ਸੀ?
ਨਾਲੇ ਇਧਰ ਆ ਲੋ ਕਿਤੇ ਕਰਾ ਲਿਆ ਕਰੋ। ਮੈਂ ਇਹ ਕਹਿਣ ਡਿਆ ਵਾਂ ਵੀ ਰੁਪਈਆ 20000 ਲੱਗਦਾ ਸਾਰਾ, ਜ਼ਿਆਦਾ ਤੋਂ ਜ਼ਿਆਦਾ ਜੇ ਹੁਣ ਹਾਈ ਰੇਟ ਹੋ ਗਿਆ ਹੋਊਗਾ ਦਾ ਹੋਰ ਲੱਗ ਜੂ, ਹਨਾ।
ਹਾਂ। ਆਹੋ।
ਆਪਾਂ ਵੀਡੀਓ 'ਚ ਬਿਜੀ ਰਹਿੰਦੇ ਆ, ਰੋਟੀ ਪਾਣੀ ਪਕਾਉਣ ਦੀ ਬਹੁਤ ਤੰਗੀ ਆ, ਤੇ ਬੁੱਢੀ ਇੱਕ ਲੈ ਆਈਏ।
ਇਹਨੂੰ ਸ਼ਾਮਾਂ ਨੂੰ ਰੋਟੀ ਨਹੀਂ ਮਿਲਦੀ।
ਇਹਨੂੰ ਰੋਟੀ ਨਹੀਂ ਮਿਲਦੀ।
ਕਿਉਂ ਛਿੱਤਰ ਗਾਣੇ ਬੁੱਢੀ ਕੋ ਉਹ ਵੇਖਣ ਨੀ ਔਖਾ ਤੇਰੇ ਵਾਲਾ।
ਆਹੋ।
ਉਹ ਯਾਰ ਗੱਲ ਉਹ ਨਹੀਂ,
ਆ ਨਹੀਂ ਨਹੀਂ ਉਹ ਉਹ- ਉਹ ਨਾ ਉਹ ਉਹ ਹੋਰ ਕਿਸੇ ਨੂੰ ਨਹੀਂ ਉਹ ਮੈਂਬਰ ਨੂੰ ਸੁਣਾਉਣ ਡਿਆ ਵੀ 20000 ਚ ਤੂੰ ਉਹਨੂੰ ਲਿਆ ਕੇ ਦਿੱਤੀ।
ਇਹ ਤਾਂ ਹੁਣ ਘਰ ਜਾ ਕੇ ਪਤਾ ਲੱਗੂ।
ਉਹ ਮੈਂ ਤਾਂ ਹੀ ਤੇ ਗੱਲ ਛੇੜੀ ਆ ਵੀ ਆ ਲਾਗੇ ਹੀ ਆ। ਹੁਣ ਮੈਂ ਦੇ ਦਿੰਦਾ 10000 20000 ਹਨਾ, ਸਾਈ ਦੇ ਦਿੰਨੇ ਜ਼ਿਆਦੇ ਹਨਾ,
ਨਹੀਂ ਰੇਟ ਲੰਘ ਗਿਆ ਹੁਣ ਹਨਾ ਭਾਈ
ਤੇ ਫਿਰ
ਮੈਂ ਕੀ ਆਖਣ ਡਿਆ?
ਉਹ ਸਮਾਂ ਭਲਾ ਸੀ ਉਦੋਂ
ਜਿੱਦਣ ਨੂੰ ਲੱਭ ਜੂ।
ਉਦੋਂ ਦਾ ਕੰਮ ਲੰਘ ਗਿਆ ਲੰਘ ਗਿਆ ਹੁਣ ਇਹਦਾ ਇਰਾਦਾ ਸ਼ਾਮਾਂ ਨੂੰ ਰੋਟੀ ਨਹੀਂ ਖਾਣੀ ਇਹਨੇ।
ਉਹ ਨਹੀਂ ਆ 20000 ਦੀ ਇਹਦੀ ਕਿੱਡੀ ਸੋਹਣੀ ਕੁੜੀ ਲਿਆ ਕੇ ਦਿੱਤੀ ਉਹਨੇ, ਤੇ ਮੈਂ ਤਾਂ ਕਹਿੰਦਾ ਭਾਈ ਗੱਫਾ ਪਕਾਉਣ ਵਾਸਤੇ ਚਾਹੀਦੀ ਆ, ਉਹ ਲਿਆ ਦੇ ਹਨਾ।
ਇਹ ਅੱਜ ਸਵੇਰ ਦਾ
ਗੁਰਮੀਤ ਨੇ ਰੋਕ
ਇਹ ਨਹੀਂ ਉਹ- ਨਹੀਂ ਨਹੀਂ ਉਹ ਝੱਟ ਹੀ ਰੋ ਪੈਂਦੀ ਆ।
ਓਏ ਇਹੋ ਜਿਹੀ ਨੀ ਕੋਈ ਗੱਲ। ਇਹਨੇ ਤੇ ਮੇਰੇ ਨਾਲ ਵੀਡੀਓ ਬਣਾਇਆ ਹੀ ਕਰਨੀ ਆ।
ਨਹੀਂ ਭਾਵੇਂ
ਉਹ ਮੈਂ ਦੱਸਦਾ
ਇਹਨੇ ਵੀਡੀਓ ਰੱਖਣੀ ਵੀਡੀਓ ਲਈ ਇਹਨੇ ਵੀਡੀਓ ਲਈ ਰੱਖਣੀ ਆ
ਹੈ ਭਾਜੀ ਭਾਜੀ ਮੈਂ ਕੀ ਆਖਣ ਡਿਆ ਉਹ ਤੇ ਗੱਲ ਵੱਖਰੀ ਆ ਪਰ ਦਿਲ ਚੋਂ ਫੀਲਿੰਗ ਆਉਣ ਡਈ ਉਹਦੇ।
ਇੱਕ ਵੀਡੀਓ ਆ ਤੇ ਇੱਕ ਰੋਟੀ ਪਾਣੀ ਲਈ।
ਆਹਾ ਇਹ ਖਾਊ ਮੋੜੇ ਮਾਮਾ
ਆ
ਇਹ ਮੋੜੇ ਕਹੂੰ ਜਾ ਕੇ।
ਗਰਮੀ ਨਾਲ ਵਾਦੇ ਮੋੜਾ ਦਵਾਲੇ ਦੇ
ਉਹ ਸਤਾਈਆ ਇੱਕ ਅੱਧੀ ਨੂੰ ਕੰਮ ਤੇ ਵੀ ਬੰਦਾ ਘਲਾ ਦਿੰਦਾ ਵੀ ਜਾ ਦਿਹਾੜੀ ਦਿਹੂੜੀ ਜਿੱਦਾਂ ਕੋਈ ਚੱਕਰ ਨਹੀਂ ਹੈਗਾ।
ਕਿਉਂ
ਇਹ ਇਹ ਹੁਣ ਕੰਮ ਇੱਧਰ ਦਿਹਾੜੀ ਵਾਲਾ ਕਹਿਤਾ ਇੱਕ ਬੰਦਾ ਦਿਹਾੜੀ ਨਹੀਂ
ਲੈ। ਚੁੱਪ ਕਰੋ ਵਿਚਾਰੀ ਉਹ ਸੀਰੀਅਸ ਹੋ ਗਈ ਉਧਰ।
ਨਹੀਂ ਹੱਥ ਵੱਜਾ। ਨਹੀਂ ਹੱਥ ਵੱਜਾ ਇੱਧਰ।
ਨਹੀਂ ਹੁਣ ਮੈਂ ਕੀ ਬੋਲਾਂ
ਤੁਸੀਂ ਤੁਸੀਂ ਰਵਾ ਦੇਣਾ ਹੀ ਉਹਨੂੰ।
ਅਸੀਂ ਭਰਾਵਾ ਜੇ ਇੱਕ ਪਾਰਟ ਹੋਰ ਖਿੱਚਣਾ ਤੁਸੀਂ ਪਹਿਲਾਂ ਹੀ ਉਹਦਾ ਕੰਮ ਕਰ ਦੋ
ਨਹੀਂ ਨਹੀਂ
ਫਰਜ਼ ਵਾ ਨਾ ਰੋਕ ਸਕਦੇ ਹੋ।
ਆਈ ਆਈ ਵੀਡੀਓ ਬਣਾਉਣੀ ਆ ਵਾ
ਕਹਿਣਾ ਕੋਈ ਨਹੀਂ ਲੈ ਕੇ ਆਓ, ਘਰ ਦੇ ਮੈਂ ਹੀ ਰਹਿਣੀ ਆ ਮਾਲਕ।
ਹਾਂ।
ਕਰ
ਨਿਆਣੇ ਮੇਰੇ
ਨਹੀਂ ਨਹੀਂ ਉਹਦਾ ਸਮਝਾ ਕਾਂਡੇ ਆ।
ਦੂਗੀ ਗੱਲ। ਉਹ ਮਜ਼ਾਕ ਕਰੀਦਾ ਭਰਾਵਾ।
ਹਾਂ।
ਬਾਕੀ ਭਰਾਵਾ ਬੜਾ ਵਧੀਆ ਵਾ ਟਾਈਮ ਟਾਈਮ ਪਾਸ ਹੋ ਜਾਈਦਾ ਵਾ।
ਬਹੁਤ ਸੋਹਣਾ
ਹੂੰ।
ਸਾਰੇ ਜਣੇ ਘੜੀ ਕੁ ਇਕੱਠੇ ਹੁੰਦੇ ਆ ਹੱਸ ਖੇਡ ਲਈਦਾ ਵਾ।
ਹੱਸੇ ਦੇ ਟਾਈਮ ਪਾਸ ਹੋ ਜਾਂਦਾ
ਮੈਨੂੰ ਬੋਲਣ ਦੀ ਲੋੜ ਹੀ ਨਹੀਂ ਪੈਣੀ ਮੇਰੇ ਨਿਆਣਿਆਂ ਨੇ ਆਪੇ ਸਾਂਭ ਲੈਣਾ ਜਦੋਂ ਲੈ ਕੇ ਆਏ।
ਕੀ ਲੱਲੀ ਜਾ ਮੈਂ ਮੈਂ ਪਾ ਲੈਣਾ ਲੰਮੇ ਤੂੰ ਸਿੰਧੀ ਆ ਨਹੀਂ
ਚਲੋ ਜੀ। ਇਹ ਆ ਗਏ ਸਾਡੀ ਸਾਰੀ ਫੈਮਿਲੀ ਦੇ ਦੀਵਾਲੀ ਗਿਫਟ। ਪਹਿਲਾਂ ਥਾਣੇਦਾਰ ਸਾਹਿਬ ਨੂੰ।
ਡਰ ਲੱਗਦਾ ਭਰਾਵਾ ਪੁਲਿਸ ਤੋਂ।
ਲੈ ਜੀ।
ਆ ਲਓ ਜੀ।
ਫੇਰ ਦੋਹਰੇ ਹੈਪੀ ਦੀਵਾਲੀ।
ਇਹ ਆ ਲਓ ਜੀ। ਇੱਕ ਇੱਕ ਆ ਲਓ ਅੰਕਲ ਜੀ ਤੁਹਾਡਾ।
ਆ ਲਓ ਭਾਜੀ।
Thank you ਜੀ ਹੈਪੀ ਦੀਵਾਲੀ।
ਥੈਂਕ ਯੂ ਭਾਜੀ thank you ਤੁਹਾਨੂੰ ਵੀ ਸਾਰਿਆਂ ਨੂੰ ਦੀਵਾਲੀ ਬਹੁਤ ਬਹੁਤ ਮੁਬਾਰਕ ਹੋਵੇ।
ਤੁਹਾਨੂੰ ਬਹੁਤ ਬਹੁਤ ਜੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦੀਵਾਲੀ ਦੀਆਂ ਜੀ।
ਸਾਰਿਆਂ ਲਈ ਖੁਸ਼ੀਆਂ ਭਰੀ ਆਵੇ ਦੀਵਾਲੀ ਇਹੋ ਹੀ ਪਰਮਾਤਮਾ ਅੱਗੇ ਦੁਆ ਕਰੀਦੀ ਆ। ਤੇ ਬਾਕੀ ਚਲੋ ਹੁਣ ਖੋਲ ਕੇ ਦੱਸੋ ਵੀ ਸਾਡਾ ਗਿਫਟ ਕਿੱਦਾਂ ਦਾ ਲੱਗਾ।
ਲਓ ਖੋਲ ਦਿੰਦੇ ਆ।
ਚਲੋ ਕੋਈ ਨਹੀਂ
ਤੁਸੀਂ ਜੋ ਵੀ ਦਿੱਤਾ ਨਾ ਭਾਵੇਂ ਸਾਨੂੰ ਖਾਲੀ ਡੱਬਾ ਵੀ ਫੜਾ ਦਿੰਦੇ ਨਾ
ਖੋਲੋ ਖੋਲੋ।
ਉਹ ਖੋਲ ਦੇ ਅਸੀਂ ਵੇਖ ਕੇ ਕੰਮ ਕਰਾਉਣੀ ਆ।
ਸਾਡੇ ਲਈ ਉਹ ਵੀ ਵਧੀਆ ਹੈ।
ਵਧੀਆ ਵਾ, ਜੋ ਵੀ ਹੈਗਾ ਸਮਾਨ ਬਹੁਤ ਸੋਹਣਾ।
ਹਾਂਜੀ ਬਹੁਤ ਸੋਹਣਾ ਜੀ।
ਖੋਲ ਨਹੀਂ ਵੱਡੇ
ਸੇਮ ਹੀ ਹੋਣੀ ਆ ਉਹ
ਹਾਂਜੀ ਹਾਂਜੀ
ਸੇਮ ਬਹੁਤ
ਪਿਆਰ ਨਾਲ ਕੋਈ
ਸਿਰਫ ਭਾਜੀ ਦਾ ਥੋੜਾ ਜਿਹਾ ਅਲੱਗ ਵਾ ਕਿਉਂਕਿ ਮੈਂ ਕਿਹਾ ਚਲੋ ਸਾਡੀ ਨਾ ਪਿੰਡ ਦੀ ਟੀਮ ਜਿਹੜੀ ਆ ਨਾ ਉਹਨਾਂ ਨੂੰ ਇੱਕੋ ਜਿਹੇ ਦੇ ਦਿੰਦੇ ਆ।
ਵਧੀਆ।
ਉਹ ਭਾਜੀ ਲਈ ਸਾਨੂੰ ਮਿਲਿਆ ਨਹੀਂ।
ਆਹੋ ਗਵਾਚਣ ਗਏ ਤੇ ਵੀ ਇੱਕ ਦੂਜੇ ਨੂੰ ਚੁੱਕ ਲਿਆਵਾਂਗੇ।
ਹਾਂਜੀ ਮਿਲਿਆ ਫਿਰ ਮੈਂ ਯਕਦਮ ਜਾ ਕੇ ਲਿਆਉਣਾ ਪਿਆ
ਸਾਨੂੰ ਪਰ ਮਿਲਿਆ ਨਹੀਂ ਸਿਰਫ ਪਰ ਸੇਮ ਪ੍ਰਾਈਸ ਸੇਮ ਰੇਟ
ਇਹ ਨਹੀਂ ਇਹ ਦੂਜੇ ਥਾਣੇ
Thank you ਜੀ।
ਓਏ ਚਲੋ ਬਈ।
ਨਾ
ਦੀਦੀ ਤੁਸੀਂ ਨੀ ਖੋਲਿਆ?
ਇਹ ਪਿਆਰ ਦੀ ਗੱਲ
ਮੈਂ
ਵਧੀਆ।
ਹੁੰਦੀ ਆ।
ਵੈਰੀ
ਕੋਈ ਚੱਕਰ ਯਾਰ
ਮੈਂ ਕਿਹਾ ਸੇਮ ਹੀ ਹੋਣਗੇ।
ਹਾਂ।
ਯਾਰ ਕਾਦੀਆਂ ਦੇ ਫੋਨ ਕਰਨ ਦਾ ਵਾਰ ਦੇ।
ਸੇਮ ਹੀ ਆ, ਰੰਗ ਦਾ ਫਰਕ।
ਚਲੋ ਜੀ ਫਿਰ ਇਸੇ ਨਾਲ ਕਰਦੇ ਆ ਫਿਰ ਵਲੌਗ ਦੀ ਐਂਡਿੰਗ
ਆਹ ਲਓ ਜੀ ਵੇਖ ਲਓ ਜੀ।
ਹਾਂ
ਹਾਂ। ਹਾਂ।
ਕਲਾਦੀ
ਕਲਰ ਹੀ ਡਿਫਰੈਂਟ ਆ ਬਾਕੀ ਸਭ ਸੇਮ ਆ।
ਹਾਂ।
ਉੱਥੇ ਇੱਕ ਹੋਰ ਵੀ ਹੈਗੇ ਪਰ ਉਹ ਸਿੰਪਲ ਹੀ।
ਉਹ ਸਿੰਪਲ।
ਨਾਲੇ ਪਿਛਲੀ ਵਾਰੀ ਉਹ ਦੂਸਰੇ ਦੇ ਤੇ ਹੀ ਉਹ ਚੀਜ਼ਾਂ ਆਉਣੀਆਂ ਸੀ ਬਾਰ-ਬਾਰ ਤੇ ਉਹ ਮੈਂ ਸੇਮ ਸੇਮ ਜਿਹੜਾ ਸਹੀ ਲੱਗਦਾ ਉਹ ਸੈੱਟ ਜਿਹਾ।
ਉਹ ਸੋਹਣਾ ਲੱਗਦਾ ਵਾ।
ਹਾਂ
ਤੇ ਐਰ ਕੀ ਮੈਂ ਕਿਹਾ ਇਹ ਦੇ ਦਿੰਨੇ ਆ।
ਹਾਂ। ਬਾਕੀ ਚਲੋ ਜੀ ਸਾਡੇ ਸਾਰਿਆਂ ਵੱਲੋਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਦੁਬਾਰਾ ਹੈਪੀ ਦੀਵਾਲੀ।
ਹਾਂਜੀ ਜੀ ਚਲੋ ਠੀਕ ਹੈ ਓਕੇ ਬਾਏ ਸਤਿ ਸ਼੍ਰੀ ਅਕਾਲ।
ਸਾਰੇ ਭੈਣ ਭਰਾਵਾਂ ਨੂੰ।